ਆਉਂਦੇ ਦਿਨਾਂ ਦੇ ਵਿੱਚ ਜਿਹੜਾ ਮੌਸਮ ਵਿੱਚ ਵੱਡਾ ਬਦਲਾਅ ਦਿਖਾਈ ਦੇ ਸਕਦਾ। ਪਿਛਲੇ ਦਿਨਾਂ ਦੀ ਗੱਲ ਕੀਤੀ ਆ ਤਾਂ ਪਿਛਲੇ ਕਈ ਦਿਨਾਂ ਤੋਂ ਜਿਹੜੇ ਦਿਨ ਸੁਹਾਵਣੇ ਬਣੇ ਹੋਏ ਸੀ, ਰਾਤਾਂ ਹਲਕੀਆਂ ਠੰਡੀਆਂ ਬਣੀਆਂ ਹੋਈਆਂ ਸੀਗੀਆਂ, ਤੇ ਇਹ ਜਿਹੜਾ ਸੁਹਾਵਣਾ ਮੌਸਮ ਆ ਅਲਵਿਦਾ ਕਹਿਣ ਨੂੰ ਤਿਆਰ ਆ, ਕਿਉਂਕਿ ਅਗਲੇ 3-4 ਦਿਨਾਂ ਦੇ ਦੌਰਾਨ ਗਰਮੀ ਵਿੱਚ ਵਾਧਾ ਹੋਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ, ਕਿਉਂਕਿ ਪਹਾੜ ਤੇ ਪਾਸੋਂ ਦੀਆਂ ਜਿਹੜੀਆਂ ਠੰਡੀਆਂ ਹਵਾਵਾਂ ਸੀ ਉਹ ਕੱਲ੍ਹ ਤੋਂ ਮੱਠੀਆਂ ਪੈਣੀਆਂ ਸ਼ੁਰੂ ਹੋ ਜਾਣਗੀਆਂ ਤੇ ਇਹਨਾਂ ਦੀ ਥਾਂ ਤੇ ਗਰਮ ਹਵਾਵਾਂ, ਨਮੀ ਵਾਲੀਆਂ ਦੱਖਣ ਪੂਰਬੀ ਹਵਾਵਾਂ ਜਿਹੜੀਆਂ ਉਹ ਪੰਜਾਬ ਵਿੱਚ ਹੌਲੀ-ਹੌਲੀ ਚੱਲਣੀਆਂ ਸ਼ੁਰੂ ਹੋ ਜਾਣਗੀਆਂ। ਸ਼ੁਰੂਆਤ ਦੇ ਵਿੱਚ ਰਫ਼ਤਾਰ ਮੱਠੀ ਰਹਿ ਸਕਦੀ ਹੈ, 6 ਤੇ 7 ਨੂੰ ਹਵਾ ਹਲਕੀ ਤੇ ਦਰਮਿਆਨੀ ਹਵਾ ਹੋ ਸਕਦੀ ਹੈ ਪੂਰੇ ਦੀ। ਉਸ ਤੋਂ ਬਾਅਦ ਦਰਮਿਆਨੀ ਰਫ਼ਤਾਰ ਜਿਹੜੀ 8 ਅਪ੍ਰੈਲ ਤੋਂ ਪੰਜਾਬ ਤੱਕ ਪੁੱਜਦੀ ਰਹਿਣੀ ਹੈ, ਜਿਹਦਾ ਕਰਕੇ ਦਿਨ ਅਤੇ ਰਾਤਾਂ ਦੇ ਪਾਰੇ ਵਿੱਚ ਵਾਧਾ ਹੋਊਗਾ, ਰਾਤਾਂ ਦੀ ਤਲਖੀ ਦੇ ਵਿੱਚ ਵੀ ਵਾਧਾ ਹੋਊਗਾ ਤੇ ਦਿਨ ਦੇ ਪਾਰੇ ਵਿੱਚ ਵੀ ਜਿਹੜਾ ਚੋਖਾ ਵਾਧਾ ਹੋ ਸਕਦਾ। ਜਿੱਥੇ 35 ਡਿਗਰੀ ਦੇ ਆਸ-ਪਾਸ ਦਿਨ ਦਾ ਪਾਰਾ ਰਿਕਾਰਡ ਹੋ ਰਿਹਾ, ਤਾਂ ਅਗਲੇ 3-4 ਦਿਨਾਂ ਦੇ ਦੌਰਾਨ ਖਾਸ ਕਰਕੇ 6 ਅਪ੍ਰੈਲ ਤੋਂ ਲੈ ਕੇ 8-9 ਅਪ੍ਰੈਲ ਦੇ ਵਿਚਕਾਰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਦਿਨ ਦਾ ਪਾਰਾ ਸੀਜ਼ਨ ਵਿੱਚ ਪਹਿਲੀ ਵਾਰ 40 ਡਿਗਰੀ ਨੂੰ ਪਾਰ ਕਰ ਸਕਦਾ, ਇਦਾਂ ਦੀ ਪੋਸੀਬਿਲਿਟੀ ਦਿਖਾਈ ਦੇ ਰਹੀ ਆ। ਕਹਿਣ ਦਾ ਭਾਵ ਗਰਮੀ ਜਿਹੜੀ ਆਪਣਾ ਰੰਗ ਦਿਖਾਉਣ ਨੂੰ ਤਿਆਰ ਆ, ਕਿਉਂਕਿ ਜਦੋਂ 40 ਡਿਗਰੀ ਟੈਂਪਰੇਚਰ ਇੱਕਦਮ ਜਾਊਗਾ ਸੁਹਾਵਣੇ ਮੌਸਮ ਤੋਂ, ਤਾਂ ਜਿਹੜੀ ਗਰਮੀ ਆਪਾਂ ਨੂੰ ਜ਼ਿਆਦਾ ਮਹਿਸੂਸ ਹੋ ਸਕਦੀ ਹੈਗੀ। ਅਗਲੇ 3-4 ਦਿਨਾਂ ਦੇ ਦੌਰਾਨ ਦਿਨ ਦਾ ਪਾਰਾ ਬਹੁਤੇ ਖੇਤਰਾਂ ਵਿੱਚ 38-39 ਡਿਗਰੀ ਰਿਕਾਰਡ ਹੋ ਸਕਦਾ ਤੇ ਕਿਤੇ ਕਿਤੇ 40 ਡਿਗਰੀ ਜਾਂ 40 ਡਿਗਰੀ ਨੂੰ ਪਾਰ ਵੀ ਕਰ ਸਕਦਾ, ਖਾਸ ਕਰਕੇ ਪੰਜਾਬ ਦੇ ਮਾਲਵਾ ਬੈਲਟ ਦੇ ਵਿੱਚ ਜਾਂ ਹਨੂੰਮਾਨਗੜ੍ਹ, ਉੱਤਰੀ ਰਾਜਸਥਾਨ ਦੀ ਗੱਲ ਕਰੀਏ, ਗੰਗਾਨਗਰ ਦੀ ਗੱਲ ਕਰੀਏ, ਇਹਨਾਂ ਵਿੱਚ ਜਿਹੜਾ ਬਹੁਤੇ ਖੇਤਰਾਂ ਵਿੱਚ 40 ਡਿਗਰੀ ਪਾਰ ਜਾ ਸਕਦਾ। ਮਾਲਵਾ ਬੈਲਟ ਵਿੱਚ ਕਿਤੇ ਕਿਤੇ 40 ਡਿਗਰੀ ਨੂੰ ਪਾਰ ਜਾ ਸਕਦਾ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਆ। ਤੇ ਰਾਹਤ ਦੀ ਗੱਲ ਕਰੀਏ ਤਾਂ ਇਹ ਜਿਹੜੇ ਵੱਧਦੇ ਤਾਪਮਾਨ ਨੇ ਹਨੇਰੀ ਬੁੱਲੇ ਨੂੰ ਸੱਦਾ ਦੇਣਗੇ, ਨਾਲ ਦੀ ਨਾਲ ਰਾਹਤ ਵੀ ਲੈ ਕੇ ਆਉਣਗੇ। ਵੈਸੇ ਤਾਂ 8 ਅਪ੍ਰੈਲ ਨੂੰ ਵੀ ਪੂਰੇ ਦੀ ਹਵਾ ਖੁੱਲ੍ਹ ਕੇ ਚੱਲ ਸਕਦੀ, ਜਿਹਦਾ ਕਰਕੇ ਦੁਪਹਿਰ ਬਾਅਦ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ ਗਾ। ਇਹ ਗਰਮੀ ਵਿੱਚ ਵਾਧੇ ਨਾਲ ਨਾਲ ਪੂਰੇ ਦੀ ਹਵਾ ਵੀ ਪੰਜਾਬ ਵਿੱਚ ਪਹੁੰਚੂਗੀ, ਜਿਹਦੇ ਨਾਲ ਹਾਈ ਕੈਪ ਇੰਡੈਕਸ ਜਿਹੜਾ ਜ਼ਿਆਦਾ ਹੁੰਦਾ ਦਿਖਾਈ ਦੇਊਗਾ, ਪੈਰਾਮੀਟਰ ਹੁੰਦਾ ਜਿਹੜਾ ਮੌਸਮ ਦਾ, ਉਹਦੇ ਵਿੱਚ ਵਾਧੇ ਕਾਰਨ ਜਿਹੜਾ 9, 10, 11 ਅਪ੍ਰੈਲ ਨੂੰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਇੱਕ ਦੋ ਵਾਰ ਟੁੱਟਵੀਆਂ ਹਲਕੀਆਂ ਬਰਸਾਤੀ ਕਾਰਵਾਈਆਂ, ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ। ਤੇ ਬਹੁਤੇ ਖੇਤਰਾਂ ਵਿੱਚ ਇੱਕ ਦੋ ਵਾਰ ਧੂੜ ਹਨੇਰੀ ਦੇ ਮੌਸਮ ਦੀ ਵੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਇੱਕ ਦੋ ਵਾਰ ਵੱਡੇ ਪੱਧਰ ਤੇ ਕਾਫੀ ਇਲਾਕਿਆਂ ਵਿੱਚ ਧੂੜ ਹਨੇਰੀ ਦੀ ਸੰਭਾਵਨਾ ਰਹੂਗੀ। ਬਹੁਤੇ ਖੇਤਰਾਂ ਵਿੱਚ 50-60 ਕਿਲੋਮੀਟਰ, 70 ਕਿਲੋਮੀਟਰ ਦੀ ਰਫ਼ਤਾਰ ਨਾਲ ਜਿਹੜੀ ਧੂੜ ਹਨੇਰੀ ਚੱਲਦੀ ਦਿਖਾਈ ਦੇ ਸਕਦੀ ਆ। ਕਾਰਵਾਈ, ਮੀਂਹ ਦੀ ਕਾਰਵਾਈ ਹਲਕੀ ਤੇ ਟੁੱਟਵੀਂ ਰਹਿ ਸਕਦੀ ਹੈ, ਕਿਤੇ ਕਿਤੇ ਦਰਮਿਆਨੀ ਜਿਹੀ ਝੱਟ ਜ਼ਰੂਰ ਲੱਗ ਸਕਦੀ ਹੈਗੀ। ਤੇ ਬਾਕੀ ਆਉਂਦੇ ਦਿਨਾਂ ਵਿੱਚ ਲਗਾਤਾਰ ਅਪਡੇਟ ਕਰਦੇ ਰਹਾਂਗੇ। ਹਾਲ ਦੀ ਘੜੀ ਮੋਟੀ ਜਿਹੀ ਅਪਡੇਟ ਇਹ ਆ ਸੀ, 7-8 ਅਪ੍ਰੈਲ ਜਿਹੜਾ 9 ਅਪ੍ਰੈਲ ਤੱਕ ਜਿਹੜਾ ਦਿਨ ਦੇ ਪਾਰੇ ਵਿੱਚ ਵਾਧਾ ਹੋ ਸਕਦਾ, 40 ਡਿਗਰੀ ਸੀਜ਼ਨ ਵਿੱਚ ਪਹਿਲੀ ਵਾਰ ਜਾ ਸਕਦਾ ਦਿਨ ਦਾ ਪਾਰਾ ਜਾਂ 40 ਡਿਗਰੀ ਪਾਰ ਜਾ ਸਕਦਾ ਗਾ। ਪਰ ਨਾਲ ਹੁੰਦੇ ਗਰਮੀ ਵਿੱਚ ਵਾਧੇ ਨਾਲ ਨਾਲ ਜਿਹੜਾ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੁੰਦਾ ਦਿਖਾਈ ਦੇਊਗਾ, ਜਿਹੜੇ ਸਮੇਂ-ਸਮੇਂ ਤੇ ਵੱਧਦੇ ਪਾਰੇ ਨੂੰ ਠੱਲ ਪਾਉਂਦੇ ਰਹਿਣਗੇ।